ਜ਼ਿਲ੍ਹਾ ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਵਿਖੇ ਇੱਕ ਕਿਸਾਨ ਦੇ ਵੱਲੋਂ ਜ਼ਮੀਨ ਗਹਿਣੇ ਦੇਣ ਤੋਂ ਬਾਅਦ ਦੁਬਾਰਾ ਪੈਸੇ ਦੇ ਕੇ ਵਾਪਸ ਨਾ ਮਿਲਣ ਤੇ ਆਤਮ ਹੱਤਿਆ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਕਿਸਾਨ ਦੇ ਪੁੱਤਰ ਗੁਰਵਿੰਦਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਪਿਤਾ ਦੇ ਵੱਲੋਂ ਢਾਈ ਲੱਖ ਰੁਪਇਆ ਲੈ ਕੇ ਇੱਕ ਪਿੰਡ ਦੀ ਹੀ ਔਰਤ ਨੂੰ ਜ਼ਮੀਨ ਗਹਿਣੇ ਦਿੱਤੀ ਸੀ, ਜਿਸ ਤੋਂ ਬਾਅਦ ਉਸ ਔਰਤ ਤੋਂ ਜਦੋਂ ਜ਼ਮੀਨ ਵਾਪਸ ਲੈਣ ਦੀ ਗੱਲ ਕੀਤੀ ਗਈ ਤਾਂ ਉਸ ਔਰਤ ਨੇ ਡੇਢ ਲੱਖ ਰੁਪਇਆ ਹੋਰ ਮੰਗ ਕੀਤੀ, ਪਰ ਜਦੋਂ ਕਿਸਾਨ ਦੇ ਵੱਲੋਂ ਡੇਢ ਲੱਖ ਰੁਪਇਆ ਵੀ ਭਰ ਦਿੱਤਾ ਗਿਆ ਤਾਂ ਔਰਤ ਨੇ ਨਾ ਤਾਂ ਪੈਸੇ ਵਾਪਸ ਕੀਤੇ ਤੇ ਨਾ ਹੀ ਜ਼ਮੀਨ ਰਜਿਸਟਰੀ ਕਰਵਾਈ, ਜਿਸ ਦੇ ਚੱਲਦਿਆਂ ਪਰੇਸ਼ਾਨ ਹੋ ਕੇ ਕਿਸਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਫਿਲਹਾਲ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਮਾਮਲਾ ਦਰਜ ਕਰ ਲਿਆ ਗਿਆ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਵੀਰ ਜੀ, ਮੇਰਾ ਗੁਰਵਿੰਦਰ ਸਿੰਘ ਨਾਮ ਆ ਤੇ ਗੱਲਬਾਤ ਇਹ ਹੋਈ ਵੀ ਪੰਜ ਕਨਾਲਾਂ ਪੈਲੀ ਜਿਹੜੀ ਸੀ ਉਹਦੀ ਰਜਿਸਟਰੀ ਹੋਈ ਸੀ ਤੇ ਉਸੇ ਪੈਲੀ ਦੇ ਉੱਤੇ ਇਹਨੇ ਪੰਜ ਕਨਾਲਾਂ ਜਿਹੜੀ ਰਜਿਸਟਰੀ ਹੋਈ ਉਹਦੇ ਤੇ ਇਹਨੇ ਪੰਜ ਸਾਲ ਹੋ ਗਏ ਉਹ ਤੇ ਰਜਿਸਟਰੀ ਹੈਗੀ ਕੋਲ ਨਾ, ਉਹ ਵੀ ਇਹੋ ਵਾਹੁੰਦੀ ਆ ਤੇ ਤਿੰਨ ਸਾਲ ਦੂਜੇ ਪੈਸੇ ਇਹਨੇ ਫਿਰ ਉਸੇ ਪੈਲੀ ਤੇ ਆਖਿਆ ਵੀ ਮੈਂ ਰਜਿਸਟਰੀ ਕਰੂੰਗੀ ਬੈ ਦੀ, ਤੇ ਉਹ ਮੁੜ ਕੇ ਨਾ ਜੇ ਪੈਸੇ ਤੇ ਨਾ ਇਹਨੇ ਰਜਿਸਟਰੀ ਕੀਤੀ। ਤੇ ਜੇ ਉਲਟਾ ਮੈਂ ਤੇ ਮੇਰੀ ਮ- ਮਾਤਾ ਲੈਣ ਗਏ ਆ ਤੇ ਗਾੜੀਆਂ ਦਿਲਬਾਗ ਸਿੰਘ ਤੇ ਅਮਨਦੀਪ ਇਹ ਵੱਧ ਘੱਟ ਕੋਈ, ਤੇ ਜਿਹੜਾ ਦਿਲਬਾਗ ਸਿੰਘ ਉਹ ਮੇਰੀ ਮਾਂ ਨੂੰ ਵੀ ਗਲ ਪਿਆ ਪਿਆ ਵਾ, ਹੋਰ ਕੋਈ ਉਹਦੇ ਆ ਕੇ ਟੈਨਸ਼ਨ ਇਹਨੇ ਜਾ ਕੇ ਤੇ ਝਬਾਲ ਇਹਨਾਂ ਨੇ ਰਿਪੋਰਟ ਦੇ ਦਿੱਤੀ ਉਲਟ ਪੁਲਟ ਸਾਡੇ ਖਿਲਾਫ ਵੀ ਇਹਨਾਂ ਆਹ ਕੀਤਾ। ਤੇ ਮੁੜ ਕੇ ਉਹਦੇ ਗਮ ਦੇ ਵਿੱਚ ਹੀ ਮੇਰੇ ਡੈਡੀ ਰਾਤ ਟੈਨਸ਼ਨ ਲੈ ਗਿਆ ਵੀ ਨਾ ਪੈਸੇ ਤੇ ਤੇਰੇ ਤੇ ਨਾ ਉਲਟ ਪਰਚਾ ਕਰਾ ਦੇਣਾ, ਉਹਦੇ ਕਰਕੇ ਤੇ ਉਹਨੇ ਅੱਜ ਫਾਹਾ ਲੈ ਲਿਆ।
ਉਹ ਤੁਹਾਡੀ ਕੀ ਮੰਗ ਹੈਗੀ?
ਇਹੋ ਮੰਗ ਵੀ ਇਹਨਾਂ ਦੇ ਪਰਚਾ ਕੱਟਿਆ ਜਾਵੇ ਤੇ ਇਹ ਦੋਵੇਂ ਜਾਣੇ ਅੰ- ਅੰਦਰ ਚਾਹੀਦੇ ਆ।
ਕਿਹੜੇ ਬੰਦੇ?
ਇਹ ਦਿਲਬਾਗ ਸਿੰਘ ਤੇ ਅਮਨਦੀਪ ਕੌਰ।
ਅ, ਉਹਨਾਂ ਦੇ ਬੇਟੇ ਗੁਰਵਿੰਦਰ ਸਿੰਘ ਦੇ ਸਟੇਟਮੈਂਟ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਹਦੇ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਵਾ ਤੇ dead body post civil hospital Tarn Taran, ਉੱਥੇ ਜਾ ਕੇ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।